ਪੰਜਾਬ ਸਰਕਾਰ ਕਰੋ ਸਿਆਪਾ।
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਨਹੀਂ ਚਲੇਗੀ।
National healthmission ਦੇ ਅਧੀਨ ਕੰਮ ਕਰਦੇ ਕਰਮਚਾਰੀਆਂ ਵੱਲੋਂ ਪਿਛਲੇ 2 ਮਹੀਨਿਆਂ ਤੋਂ ਪੰਜਾਬ ਸਰਕਾਰ ਵੱਲ ਤਨਖਾਹਾਂ ਨਾ ਮਿਲਣ ਦੇ ਰੋਸ ਦੇ ਵਜੋਂ ਤੁਸੀਂ ਦੇਖ ਸਕਦੇ ਹੋ ਕਿ ਅੱਜ gurdaspur ਦੇ ਮੇਨ ਚੌਂਕ ਡਾਕਖਾਨਾ ਚੌਂਕ ਦੇ ਵਿੱਚ ਪਹੁੰਚ ਕੇ ਜੋ ਹੈ ਉਹ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਇਹਨਾਂ ਮੁਲਾਜ਼ਮਾਂ ਵੱਲੋਂ ਪੰਜਾਬ ਸਰਕਾਰ ਦੇ ਮੁਰਦਾਬਾਦ ਕੀਤੀ ਜਾ ਰਹੀ ਹੈ ਔਰ Bhagwant Mann ਮੁੱਖ ਮੰਤਰੀ ਪੰਜਾਬ ਦਾ ਪੁਤਲਾ ਜੋ ਹੈ ਉਹ ਬਣਾ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੀ ਕਾਰਨ ਹੈ? ਕਿਉਂਕਿ ਤਨਖਾਹਾਂ ਇਹਨਾਂ ਦਾ ਕਹਿਣਾ ਹੈ ਕਿ ਹਾਲੇ ਤੱਕ ਨਹੀਂ ਮਿਲੀਆਂ। ਗੱਲਬਾਤ ਕਰ ਲੈਂਦੇ ਆ, ਐਨਐਚਐਮ ਯੂਨੀਅਨ ਦੇ ਜਿਹੜੇ ਇੱਥੋਂ ਦੇ ਨੁਮਾਇੰਦੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਮਸਲਾ ਹੈ, ਕੀ ਮੁੱਦਾ ਹੈ, ਕਿਉਂ ਅੱਜ ਤੁਹਾਡੇ ਵੱਲੋਂ ਜਿਹੜਾ ਹੈ ਚੌਂਕ ਦੇ ਵਿੱਚ ਜਾਮ ਲਾ ਕੇ ਜਿਹੜਾ ਹੈ ਉਹ ਸਾਰਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਸਰ, 2 ਮਹੀਨੇ ਹੋ ਗਏ, ਸਾਡੀਆਂ ਸੈਲਰੀਆਂ ਅਜੇ ਤੱਕ ਨਹੀਂ ਮਿਲੀਆਂ ਹੈਗੀਆਂ। ਠੀਕ ਹੈ, ਜੋ ਮਰਜ਼ੀ, ਠੀਕ ਹੈ। ਹੁਣ 2 ਮਹੀਨੇ ਹੋ ਗਏ, ਤੁਹਾਨੂੰ ਆਪ ਪਤਾ ਹੈ ਕਿ ਹਾਂ, ਸਾਰੇ ਜਿਹੜੇ ਉਹ ਮਿਡਲ ਕਲਾਸ ਫੈਮਿਲੀਜ਼ ਦੇ ਆ। ਠੀਕ ਹੈ, ਕੋਈ ਇਦਾਂ ਦਾ ਤਾਂ ਹੈ ਨਹੀਂ ਵੀ ਹਾਂਜੀ ਵੀ ਅਰਸ਼ੋਂ ਉਤਰਿਆ ਵੀ ਹਾਂਜੀ ਬਹੁਤ ਪੈਸੇ ਆ ਜੀ, ਅਸੀਂ ਸਾਰਾ ਕੁਝ ਕਰ ਲਾਂਗੇ ਬਿਨਾਂ ਤਨਖਾਹਾਂ ਤੋਂ।
ਕਿਹੜੀਆਂ ਕਿਹੜੀਆਂ ਸੇਵਾਵਾਂ ਦੇ ਰਹੇ ਹੋ ਤੁਸੀਂ?
ਸਰ, ਅਸੀਂ ਸਾਰੀਆਂ ਸਿਹਤ ਸੇਵਾਵਾਂ ਦੇ ਰਹੇ ਹਾਂ, ਭਾਵੇਂ ਉਹ ਹਾਈਪਰਟੈਂਸ਼ਨ ਹੋਵੇ, ਭਾਵੇਂ ਉਹ ਕੈਂਸਰ ਸਕਰੀਨਿੰਗ ਹੋਵੇ, ਭਾਵੇਂ ਬ੍ਰੈਸਟ ਕੈਂਸਰ ਸਕਰੀਨਿੰਗ, ਭਾਵੇਂ ਸਰਵਾਈਕਲ ਕੈਂਸਰ ਸਕਰੀਨਿੰਗ ਹੋਵੇ। ਇਦਾਂ ਹੀ ਅਸੀਂ ਸੀਐਚਓ ਤਾਂ ਅਸੀਂ ਦੇ ਰਹੇ ਹਾਂ। ਇਦਾਂ ਹੀ ਸਾਡੇ ਬਾਕੀ ਮੁਲਾਜ਼ਮ ਵੀ ਹੈਗੇ, ਕਲੈਰੀਕਲ ਸਟਾਫ ਹੈ, ਉਹ ਸਾਰੇ ਸਾਨੂੰ ਮੋਨੀਟਰ ਸਾਰੇ ਸਰ, ਉਹਦੇ ਵਿੱਚ ਬੀਐਮਐਸ ਵੀ ਹੈਗੇ ਨੇ, ਠੀਕ ਹੈ, ਸਾਡੇ ਐਮਬੀਬੀਐਸ ਵੀ ਹੈਗੇ ਨੇ, ਠੀਕ ਹੈ, ਸਾਰੇ ਹੈਗੇ ਨੇ, ਕਲੈਰੀਕਲ ਸਟਾਫ ਜਿੰਨਾ ਵੀ ਹੈ ਸਾਰਾ ਹੈਗਾ।
ਨਰਸਿੰਗ ਵਗੈਰਾ ਵੀ ਕਰ ਰਹੇ ਹੋ? ਅੱਜ ਦੇ ਪ੍ਰਦਰਸ਼ਨ 'ਚ ਕੀ ਅਲਟੀਮੇਟਮ ਦੇ ਰਹੇ ਹੋ?
ਸਰ, ਅਲਟੀਮੇਟਮ ਇਹੀ ਦੇ ਰਹੇ ਹਾਂ ਕਿ ਅਜੇ ਤੱਕ ਤੇ ਅਸੀਂ ਸਿਰਫ ਪੈਨ ਡਾਊਨ ਸਟ੍ਰਾਈਕ ਕੀਤੀ ਹੈ, ਠੀਕ ਹੈ। ਜੇ ਸਾਡੀਆਂ ਤਨਖਾਹਾਂ ਜਲਦੀ ਨਹੀਂ ਹੁੰਦਾ ਹੱਲ ਕੋਈ ਵੀ, ਤੇ ਇਹ ਜਿਹੜਾ ਸੰਘਰਸ਼ ਹੈ ਅੱਗੇ ਵੀ ਤਿੱਖਾ ਹੋਰ ਜ਼ਿਆਦਾ ਕੀਤਾ ਜਾਏਗਾ।
ਕਿੰਨੇ ਮਹੀਨੇ ਤੋਂ ਤਨਖਾਹ ਨਹੀਂ ਮਿਲੀ?
ਸਰ, 2 ਮਹੀਨੇ ਤੋਂ, ਅਕਤੂਬਰ ਤੋਂ ਲੈ ਕੇ ਹੁਣ ਤੱਕ 2 ਮਹੀਨੇ ਹੋ ਗਏ।
ਬਿਲਕੁਲ, ਆਹ ਦੇਖੋ ਤੁਸੀਂ, ਕਹਿਣਾ ਦਾ ਕਹਿਣਾ ਕਿ 2 ਮਹੀਨੇ ਤੋਂ ਤਨਖਾਹਾਂ ਨਹੀਂ ਮਿਲੀਆਂ, ਲਗਾਤਾਰ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਹੋਰ ਵੀ ਜਿਹੜੇ ਨੇ ਇੱਥੇ ਮੁਲਾਜ਼ਮ ਇਹਨਾਂ ਦੇ ਇੱਥੇ ਮੌਜੂਦ ਨੇ, ਜਿਹੜੀਆਂ ਲੇਡੀਜ਼ ਇੱਥੇ ਮੁਲਾਜ਼ਮ ਨੇ ਉਹ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ ਕਿ ਰੋਸ ਪ੍ਰਦਰਸ਼ਨ ਅੱਜ ਤੁਹਾਨੂੰ ਸੜਕਾਂ ਦੇ ਉੱਤੇ ਕਿਉਂ ਉਤਰਨਾ ਪਿਆ, ਕੀ ਕਾਰਨ ਹੈ, ਕਿਉਂ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਹੇਰਾ ਫੇਰੀ 420, ਹੇਰਾ ਫੇਰੀ 420।
ਸਰ, ਸਾਨੂੰ 2 ਮਹੀਨੇ ਤੋਂ ਹੋਇਆ ਸਰਕਾਰ ਸਾਨੂੰ ਤਨਖਾਹਾਂ ਨਹੀਂ ਮਿਲੀਆਂ।
ਸਰ ਜੀ ਦੇਖੋ, 2 ਮਹੀਨਿਆਂ ਤੋਂ ਸਾਨੂੰ ਤਨਖਾਹਾਂ ਨਹੀਂ ਮਿਲਦੀਆਂ ਪਈਆਂ।
ਪਰ ਨਵਾਂ ਪੋਰਟਲ ਕੋਈ ਸ਼ੁਰੂ ਹੋਇਆ, ਉਹ ਤੇ ਕਹਿੰਦੇ ਆ ਵੀ ਇਹ ਉਹ ਉਹਦੇ ਕਰਕੇ ਟੈਕਨੀਕਲ ਇਸ਼ੂ ਆ ਰਿਹਾ, ਪਰ ਪਹਿਲਾਂ ਨਹੀਂ ਸਾਡੀਆਂ ਤਨਖਾਹਾਂ ਸਾਨੂੰ 15 15 16 16 ਸਾਲ ਹੋ ਗਏ ਆ ਐਨਐਚਐਮ 'ਚ ਕੰਮ ਕਰਦੇ, ਪਰ ਅਜੇ ਤੱਕ ਨਾ ਸਾਨੂੰ ਪੱਕੇ ਕੀਤਾ, ਨਾ ਸਾਨੂੰ ਸੈਲਰੀ ਟਾਈਮ ਨਾਲ ਮਿਲਦੀ ਪਈ।
ਕਾਫੀ ਸਮੇਂ ਤੋਂ ਸਾਡੀ ਮੰਗਾਂ ਹੋ ਰਹੀਆਂ ਨੇ, ਮੰਗਾਂ ਨਹੀਂ ਸੁਣੀਆਂ ਜਾ ਰਹੀ ਸਾਡੀ ਸਰਕਾਰ ਵੱਲੋਂ, ਠੀਕ ਹੈ। ਉਸ ਕਰਕੇ ਸਾਰੇ ਅੱਜ ਐਨਐਚਐਮ ਮੁਲਾਜ਼ਮ ਇਕੱਠੇ ਹੋਏ ਹੈਗੇ ਨੇ। ਜਦੋਂ ਤੱਕ ਸਾਡੀ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਉਦੋਂ ਤੱਕ ਇਹ ਧਰਨਾ ਇੱਦਾਂ ਹੀ ਰਹੇਗਾ। ਸਾਡੇ ਜਿਹੜੇ ਕੰਮ ਹੈਗੇ ਨੇ, ਉਹ ਬੰਦ ਕਰਤੇ ਜਾਣਗੇ,
ਇਸ ਕਰਕੇ ਅਸੀਂ ਅੱਜ ਜਿਹੜੇ ਅਸੀਂ ਸੜਕਾਂ ਤੇ ਇਸ ਕਰਕੇ ਉਤਰੇ ਕਿਉਂਕਿ ਸਾਨੂੰ ਨਾ ਤਾਂ ਟਾਈਮ ਨਾਲ ਸੈਲਰੀ ਮਿਲਦੀ ਪਈ, ਨਾ ਸਾਨੂੰ ਕੋਈ ਟਾਈਮ ਨਾਲ ਕੰਮ ਨਾ ਸਾਡੇ ਕੋਲ ਪੂਰਾ ਲਿਆ ਜਾਂਦਾ।
ਉਹ ਦੁਖੀ ਹੋਣਗੇ।
ਮੁਲਾਜ਼ਮ ਅਸੀਂ ਹਜੇ ਵੀ ਸਰਕਾਰਾਂ ਦੇ ਕੱਚੇ ਆ ਇਸ ਕਰਕੇ।
ਕਿਹੜੀ ਕਿਹੜੀਆਂ ਸਰਵਿਸਿਜ਼ ਤੁਸੀਂ ਦੇ ਰਹੇ ਹੋ ਐਨਐਚਐਮ ਦੇ ਅਧੀਨ?
ਸਰ, ਅਸੀਂ ਸਾਰੀਆਂ ਸਰਵਿਸਿਜ਼ ਦੇ ਰਹੇ ਹਾਂ, ਜਿੱਦਾਂ ਛੋਟੇ ਬੱਚਿਆਂ ਦਾ ਦੇਖਭਾਲ ਕਰਦੇ ਹਾਂ ਆਪਾਂ, ਉਹਨਾਂ ਨੂੰ ਜਾ ਕੇ ਉਹਨਾਂ ਦਾ ਚੈੱਕਅਪ ਕਰਦੇ ਹਾਂ, ਵੱਡੇ ਸਕੂਲਾਂ 'ਚ ਵੀ, ਵੱਡੇ ਬੱਚਿਆਂ ਨੂੰ ਵੀ, ਔਰ ਓਵਰਆਲ ਸਾਰਾ ਕੁਛ ਹੀ ਕਰਦੇ ਹਾਂ ਹੋਸਪਿਟਲ 'ਚ।
ਕੀ ਅਲਟੀਮੇਟਮ ਦੇ ਰਹੇ ਹੋ ਤੁਸੀਂ ਅੱਜ?
ਅੱਜ ਅਸੀਂ ਇਹੀ ਦੇ ਰਹੇ ਹਾਂ ਵੀ ਸਾਡੀ ਪ੍ਰੋਪਰ ਟਾਈਮ ਤੇ ਪ੍ਰੋਪਰ ਪੇ ਮਿਲਣੀ ਚਾਹੀਦੀ ਸਾਨੂੰ, ਜਦ ਕਿ ਇਹ ਸਾਨੂੰ ਬਹੁਤ ਘੱਟ ਪੇ ਦੇ ਰਹੇ ਆ। ਉਹ ਵੀ ਹੁਣ ਇਹਨਾਂ ਨੂੰ ਦਿੰਦਿਆਂ ਨੂੰ ਸ਼ਰਮ ਨਹੀਂ ਆਉਂਦੀ ਕਿ ਉਹਨਾਂ ਨੂੰ ਟਾਈਮ ਤੇ ਹੀ ਦੇ ਦਈਏ।
ਇਹ ਤੁਸੀਂ ਸੁਣਿਆ, ਇਹ ਸਾਰੇ ਮੁਲਾਜ਼ਮ ਐਨਐਚਐਮ ਦੇ ਅਧੀਨ ਜਿਹੜੇ ਆਪਣੀਆਂ ਸੇਵਾਵਾਂ ਦੇ ਰਹੇ ਨੇ, ਮੈਡੀਕਲ ਫੈਸਿਲਿਟੀਆਂ ਦੇ ਵਿੱਚ ਜਿਹੜੇ ਨੇ ਆਪਣਾ ਕੰਮ ਕਰ ਰਹੇ, ਔਰ ਉਹਨਾਂ ਦਾ ਕਹਿਣਾ ਹੈ ਕਿ ਫਿਲਹਾਲ ਅੱਜ ਉਹਨਾਂ ਵੱਲੋਂ 2 ਮਹੀਨੇ ਜਿਹੜੀਆਂ ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ, ਉਸ ਦੇ ਚੱਲਦਿਆਂ ਜੋ ਹੈ ਉਹ ਪੈਨ ਡਾਊਨ ਸਟ੍ਰਾਈਕ ਕਰਕੇ ਜੋ ਹੈ ਉਹ ਆਪਣਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਜੇਕਰ ਜਲਦੀ ਤੋਂ ਜਲਦੀ ਉਹਨਾਂ ਦੀਆਂ ਤਨਖਾਹਾਂ ਰਿਲੀਜ਼ ਨਹੀਂ ਕੀਤੀਆਂ ਜਾਂਦੀਆਂ ਤਾਂ ਆਉਣ ਵਾਲੇ ਦਿਨਾਂ 'ਚ ਉਹਨਾਂ ਨੇ ਕਿਹਾ ਕਿ ਸੰਘਰਸ਼ ਜਿਹੜਾ ਹੈ ਹੋਰ ਵੀ ਤਿੱਖਾ ਕੀਤਾ ਜਾਵੇਗਾ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, gurdaspur.